ਹੈਲੋ, ਸਤਿ ਸ਼੍ਰੀ ਅਕਾਲ, welcome back to my YouTube family ਤੇ ਤੁਹਾਡਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈ। So finally good good morning ਹੋ ਚੁੱਕੀ ਹੈ, ਸਾਡੇ ਕਾਕੇ ਦੀ ਵੀ ਹੋ ਗਈ ਹੈ। ਦੁੱਧ ਪੀ ਲਿਆ ਸੀ? ਪੀ ਲਿਆ ਸੀ। ਪਾਪਾ ਕਿੱਥੇ ਗਏ ਆਪਣੇ? ਪਾਪਾ ਕਿੱਥੇ ਗਏ? ਪਾਪਾ ਗਏ ਡਿਊਟੀ ਤੇ। ਦੀਦੀ ਗਈ? ਕਿੱਥੇ ਗਈ ਦੀਦੀ? ਸਕੂਲ ਗਈ। ਤੇ ਆਪਾਂ ਦੋਨੇ ਰਹਿ ਗਏ ਕੱਲੇ, ਠੀਕ ਆ। ਤੇ ਸੋ ਅੱਜ ਬਣਨ ਜਾ ਰਿਹਾ ਵਾ ਆਪਣੇ ਘਰੇ ਸਾਗ, ਜਿਹੜਾ ਕਿ ਮੈਂ ਕੱਲ੍ਹ ਧੋ ਸਮਾਰ ਕੇ, ਕੱਲ੍ਹ ਮੈਂ ਸਮਾਰਿਆ, ਕੱਟਿਆ ਤੇ ਕੱਟ ਕੇ ਰੱਖ ਦਿੱਤਾ ਸੀਗਾ ਤੇ ਅੱਜ ਆਪਾਂ ਇਹਨੂੰ ਬਣਾਵਾਂਗੇ, ਕਿਉਂਕਿ ਕੱਲ੍ਹ ਮੈਨੂੰ ਬਿਲਕੁਲ ਟਾਈਮ ਨਹੀਂ ਲੱਗਿਆ। ਮੈਂ ਇੱਕ ਦਿਨ ਪਹਿਲਾਂ ਇਹਨੂੰ ਕੱਟ ਕੇ ਰੱਖਿਆ, ਸਮਾਰਿਆ, ਧੋਤਾ, ਹੈ ਨਾ। ਅਤੇ ਇਹਦੇ ਵਿੱਚ ਲਸਣ, ਮਿਰਚਾਂ ਅਤੇ ਅਦਰਕ ਮੈਂ ਛਿੱਲੂੰਗੀ, ਠੀਕ ਆ। ਅਤੇ ਅੱਜ ਆਪਾਂ ਬਣਾਵਾਂਗੇ ਸਾਗ ਅਤੇ ਮੈਂ ਤੁਹਾਨੂੰ ਨਾਲ ਨਾਲ ਦਿਖਾਊਂਗੀ ਜੋ ਮੈਂ ਜਿਵੇਂ ਮੈਂ ਸਾਗ ਬਣਾਉਂਦੀ ਹਾਂ। ਵੈਸੇ ਤਾਂ ਚੁੱਲ੍ਹੇ 'ਤੇ ਬਣਾਉਂਦੇ ਹਾਂ। ਚੁੱਲ੍ਹੇ ਦੇ ਸਾਗ ਦਾ ਅਤੇ ਗੈਸ ਦੇ ਸਾਗ ਦਾ ਬਹੁਤ ਫਰਕ ਹੁੰਦਾ। ਗੈਸ ਦੇ ਸਾਗ, ਚੁੱਲ੍ਹੇ ਦੇ ਸਾਗ ਦਾ ਸੋਰੀ, ਕੋਈ ਰੀਸ ਨਹੀਂ ਕਰ ਸਕਦਾ। ਅਤੇ ਫਿਲਹਾਲ ਆਪਣੇ ਕੋਲ ਚੁੱਲ੍ਹਾ ਨਹੀਂ ਹੈਗਾ, ਆਪਾਂ ਬਣਾਵਾਂਗੇ ਗੈਸ 'ਤੇ ਅਤੇ ਉੱਦਾਂ ਹੀ ਬਣਾਵਾਂਗੇ ਜਿਵੇਂ ਚੁੱਲ੍ਹੇ 'ਚ ਬਣਾਈਦਾ, ਕੋਸ਼ਿਸ਼ ਕਰਾਂਗੇ। ਹਾਂਜੀ, ਹੈਂ। ਅਤੇ ਇਹ ਰਹਿ ਗਈ ਇਕੱਲੀ ਜੀ। ਮੇਰੀ ਬੇਟੀ ਵੀ ਸਕੂਲ ਗਈ, ਇਹਦੇ ਪਾਪਾ ਵੀ ਕੰਮ 'ਤੇ ਚਲੇ ਗਏ। ਹੁਣ ਅਸੀਂ ਦੋਨੇ ਰਹਿ ਗਏ, ਅਸੀਂ ਦੋਨੇ ਕਰਾਂਗੇ ਕੰਮ, ਅਸੀਂ ਕਰਾਂਗੇ ਆਪਣਾ ਕੰਮ ਤੇ ਤੁਸੀਂ ਇੰਜੋਏ ਕਰੋ, ਬਣੇ ਰਹੋ ਸਾਡੇ ਨਾਲ। ਹੈਂ, ਓਟੀ ਖਾਣੀ ਹੈ? ਇੰਨੀ ਛੇਤੀ ਖਾਣੀ ਹੈ ਓਟੀ? ਹੈਂ, ਚਲੋ ਤੁਸੀਂ ਇੱਥੇ ਬਹਿ ਜਾਓ, ਮੈਂ ਤੈਨੂੰ ਫੋਨ ਦਿੰਨੀ ਹਾਂ, ਬੈਠ ਜਾਓ। ਮੈਂ ਨਾ ਸਾਗ ਧਰਾਂ, ਫਿਰ ਸਾਗ ਨੂੰ ਟਾਈਮ ਲੱਗ ਜਾਣਾ। ਚਲੋ, ਸੋ ਮਿਲਦੇ ਹਾਂ ਆਪਾਂ। ਹੁਣ ਮੈਂ ਇਹਨੂੰ ਛਿੱਲ ਲਵਾਂ ਅਤੇ ਫਿਰ ਇਹ ਮੈਂ ਧੋਤਾ ਹੋਇਆ ਵਾ, ਕਿਉਂ ਮੈਂ ਰਾਤ ਹੀ ਧੋਤਾ ਸੀਗਾ, ਕੱਟ ਲਿਆ ਸੀ, ਧੋਤਾ ਸੀ। ਅਤੇ ਹੁਣ ਬਣਾਉਂਦੇ ਹਾਂ ਆਪਾਂ। ਪਾਣੀ, ਚਲੋ ਇੱਥੇ ਜੀ ਮੈਂ ਆਪਣੇ ਕੁੱਕਰ ਦੇ ਵਿੱਚ ਪਾਣੀ ਪਾਤਾ ਅਤੇ ਪਾਣੀ ਧਰ ਚੁੱਕੀ ਹਾਂ। ਹੁਣ ਮੈਂ ਪਾਉਂਗੀ ਇਹਦੇ ਵਿੱਚ ਸਾਗ ਆਪਣਾ।
ਪਾਣੀ ਨੂੰ ਥੋੜ੍ਹਾ ਜਿਹਾ ਕੋਸਾ ਜਿਹਾ ਗਰਮ ਹੋਣ ਦੇਵਾਂਗੇ ਅਤੇ ਓਨਾ ਚਿਕਰ ਆਪਾਂ ਅਦਰਕ ਲਸਣ ਨੂੰ ਇਹਨੂੰ ਗ੍ਰੈਂਡਰ ਕਰ ਲਈਏ, ਚੌਪ ਕਰ ਲਈਏ ਇਹਨੂੰ ਵਿੱਚ ਪਾਉਣ ਦੇ ਲਈ। ਹੁਣ ਮੈਂ ਇਹਨੂੰ ਪਹਿਲਾਂ ਚੌਪ ਕਰ ਲਵਾਂ, ਫਿਰ ਇਹਦੇ ਵਿੱਚ ਸਾਗ ਪਾਉਂਦੀ ਹਾਂ। ਇਹਨੂੰ ਸਾਰੇ ਨੂੰ ਹੀ ਇਹਦੇ ਵਿੱਚ ਆਪਾਂ ਚੌਪ ਕਰ ਲਾਂਗੇ। ਮੈਨੂੰ ਲੱਗਦਾ ਨਾ ਅਸੀਂ ਹਰੀਆਂ ਮਿਰਚਾਂ ਥੋੜ੍ਹੀਆਂ ਜ਼ਿਆਦਾ ਖਾਂਦੇ ਹਾਂ, ਤੁਸੀਂ ਆਪਣੇ ਹਿਸਾਬ ਨਾਲ ਪਾਇਓ ਜਿੰਨੀਆਂ ਪਾਉਣੀਆਂ ਨੇ। ਅਤੇ ਪਾਉਣ ਨੂੰ ਤਾਂ ਬਾਅਦ ਵਿੱਚ ਆਪਾਂ ਰੈੱਡ ਵੀ ਪਾ ਸਕਦੇ ਹਾਂ ਹੈ ਨਾ, ਪਰ ਮੈਨੂੰ ਲੱਗਦਾ ਸ਼ੁਰੂ ਤੋਂ ਆਪਣੀ ਜਿਵੇਂ ਮੈਂ ਮੰਮੀ ਨੂੰ ਵੇਖਿਆ, ਜਿਵੇਂ ਆਪਣੀ ਸਾਸੂ ਮਾਂ ਨੂੰ ਦੇਖਿਆ, ਸਾਰੇ ਹਰੀਆਂ ਮਿਰਚਾਂ ਹੀ ਪਾਉਂਦੇ ਆ, ਅਸੀਂ ਲਾਲ ਮਿਰਚਾਂ ਨਹੀਂ ਪਾਉਂਦੇ। ਅਤੇ ਆਪਾਂ ਸਾਰਾ ਕੁਛ ਇਕੱਠਾ ਹੀ ਮਿਕਸ ਹੀ ਚੌਪ ਕਰ ਲਾਂਗੇ ਇਹਦੇ ਵਿੱਚ। ਲਓ ਜੀ, ਆਪਣਾ ਚੌਪ ਹੋ ਚੁੱਕਿਆ। ਬਸ ਆਪਾਂ ਜ਼ਿਆਦਾ ਨਹੀਂ ਕਰਾਂਗੇ, ਆਪਾਂ ਇੰਨਾ ਕੁ ਰੱਖਾਂਗੇ। ਕਈ ਜ਼ਿਆਦਾ ਕਰ ਲੈਂਦੇ ਆ, ਕੁੰਡੀ ਸੋਟੇ ਦਾ ਯੂਜ਼ ਕਰਦੇ ਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਆਪਣੀਆਂ ਦਾਦੀਆਂ ਹੋ ਗਈਆਂ, ਉਹ ਜ਼ਿਆਦਾਤਰ ਕੁੰਡੀਆਂ ਨਾਲ ਕੁੱਟ ਕੇ ਲਸਣ ਨੂੰ, ਅਦਰਕ ਨੂੰ ਪਾਉਂਦੀਆਂ ਹੁੰਦੀਆਂ ਸੀ ਸਾਗ ਦੇ ਵਿੱਚ, ਹੈ ਨਾ। ਅਤੇ ਹੁਣ ਆਪਣੇ ਕੋਲ ਬਹੁਤ ਸਹੂਲਤਾਂ ਆ ਗਈਆਂ, ਆਪਾਂ ਚਲੋ ਇਹਨਾਂ ਚੀਜ਼ਾਂ ਦੀ ਯੂਜ਼ ਕਰ ਲੈਂਦੇ ਹਾਂ। ਪਹਿਲਾਂ ਵਾਲਾ ਸਮਾਂ ਤਾਂ ਬਹੁਤ ਵਧੀਆ ਸੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਆਪਣਾ ਸਾਗ। ਪਾਣੀ ਨਾ ਥੋੜ੍ਹਾ ਜਿਹਾ ਘੱਟ ਹੀ ਰੱਖਿਓ, ਕਿਉਂਕਿ ਸਾਗ ਵੀ ਪਾਣੀ ਛੱਡ ਜਾਂਦਾ। ਫਿਰ ਜਦੋਂ ਸੀਟੀਆਂ ਮਾ ਵੱਜਦੀਆਂ ਨੇ ਨਾ, ਫਿਰ ਉਹਦੇ ਵਿੱਚ ਉੱਪਰ ਦੀ ਬਾਹਰ ਨਿਕਲਣ ਲੱਗ ਜਾਂਦਾ ਸਾਗ। ਪਾਣੀ ਬਹੁਤ ਬਾਹਰ ਨਿਕਲਦਾ, ਫਿਰ ਸੀਟੀ ਨਹੀਂ ਪ੍ਰੋਪਰ ਵੱਜਦੀ ਇਹਦੀ। ਹੁਣ ਮੈਂ ਥੋੜ੍ਹਾ ਥੋੜ੍ਹਾ ਕਰਕੇ ਸਾਰਾ ਪਾ ਦੂੰਗੀ। ਇੱਕ ਤਾਂ ਮੇਰੇ ਕੋਲ ਖੜ੍ਹੀ ਰਹਿੰਦੀ ਹੈ, ਦੇਖੋ ਲੈ। ਓਏ, ਤੁਸੀਂ ਕੋਲ ਖੜ੍ਹੇ ਰਹਿਣਾ ਹੈ, ਕੀ ਕਰਦੇ ਹੋ? ਇਹਨੇ ਮੇਰੇ ਨਾਲ ਹੀ ਰਸੋਈ 'ਚ ਮੇਰੀ ਲੱਤਾਂ ਫੜ ਕੇ ਖੜ੍ਹੀ ਰਹਿਣਾ ਜਿੰਨਾ ਚਿਰ ਮੈਂ ਖੜ੍ਹੀ ਰਹਿਣਾ। ਇਹਨੂੰ ਆਇਆ ਵੀ ਮੰਮਾ ਮੈਨੂੰ ਫੋਨ ਦੇਵੇ ਅਤੇ ਮੈਂ ਬਹਿ ਕੇ ਫੋਨ ਦੇਖਾਂ। ਚਲੋ ਜੀ, ਮੈਂ ਸਾਰਾ ਮਿਲ ਕੇ ਫੇਰ ਮਿਲਦੀ ਹਾਂ। ਇਹਦੇ ਵਿੱਚ ਇੱਕਦਮ ਇਕੱਠਾ ਤਾਂ ਪੈਣਾ ਨਹੀਂਗਾ, ਕਿਉਂਕਿ ਜਿੰਨਾ ਚਿਕਰ ਹੁਣ ਇਹ ਥੱਲੇ ਨੂੰ ਨਹੀਂ ਜਾਂਦਾ ਓਨਾ ਚਿਕਰ ਦੂਜਾ ਨਹੀਂ ਪੈਣਾ, ਫਿਰ ਜਗ੍ਹਾ ਘੱਟ ਜਾਂਦੀ ਆ। ਜਿੰਨਾ ਚਿਕਰ ਗਰਮ ਹੋ ਕੇ ਥੱਲੇ ਨੂੰ ਜਾਊ, ਫਿਰ ਆਪਾਂ ਹੋਰ ਪਾਵਾਂਗੇ ਅੱਗੇ। ਓਨਾ ਟਾਈਮ ਆਪਾਂ ਇਹਨੂੰ ਇਹਦੇ ਨਾਲ ਵਿੱਚ ਕਰਾਂਗੇ।
ਦੇਖੋ ਜੀ ਕਿੰਨਾ ਸਾਗ ਸੀਗਾ, ਮੈਂ ਵਿੱਚ ਪਾਤਾ ਤੇ ਸਾਰਾ ਥੱਲੇ ਨੂੰ ਚਲਿਆ ਗਿਆ। ਇਹਦੇ ਵਿੱਚ ਮੈਂ ਦੋ ਗੁੱਟੀਆਂ ਸਾਗ ਦੀਆਂ ਨੇ, ਦੋ ਗੁੱਟੀਆਂ ਪਾਲਕ ਦੀਆਂ ਨੇ ਤੇ ਦੋ ਹੀ ਗੁੱਟੀਆਂ ਮੇਥੇ ਦੀਆਂ। ਮੇਥੇ ਵੀ ਨਹੀਂ ਸੀਗੇ, ਮੇਥੀ ਸੀ, ਛੋਟੀਆਂ ਛੋਟੀਆਂ ਗੁੱਟੀਆਂ ਸੀਗੀਆਂ। ਜੇ ਮੇਥੇ ਹੁੰਦੇ ਫਿਰ ਮੈਂ ਇੱਕ ਪਾਉਂਦੀ। ਹੁਣ ਆਪਾਂ ਮਸਾਲਾ ਪਾ ਦਾਂਗੇ ਆਪਾਂ ਸਾਰਾ ਆਪਣਾ। ਇਹਦੇ ਵਿੱਚ ਨੂਣ ਆਪਾਂ ਪਹਿਲਾਂ ਘੱਟ ਹੀ ਪਾਵਾਂਗੇ, ਫਿਰ ਬਾਅਦ ਵਿੱਚ ਚੈੱਕ ਕਰਕੇ ਪਾ ਲਾਂਗੇ। ਹੁਣ ਮੈਂ ਇਹਨੂੰ ਨਾ ਦਸ ਕੁ ਮਿੰਟ ਸੇਕ ਲਗਾ ਕੇ ਫਿਰ ਕੁੱਕਰ ਦਾ ਢੱਕਣ ਲਗਾਉਂਗੀ ਅਤੇ ਫਿਰ ਇਹਦੀਆਂ ਸੀਟੀਆਂ ਮਰਾਵਾਂਗੇ। ਘੰਟਾ ਡੇਢ ਘੰਟਾ ਇਹਨੂੰ ਬਣਨ ਦੇਵਾਂਗੇ, ਫਿਰ ਦਿਖਾਉਂਦੇ ਹਾਂ। ਲਓ ਜੀ, ਆਪਣਾ ਸਾਗ ਸੀਟੀਆਂ ਲੱਗ ਕੇ ਪੂਰਾ ਰੈਡੀ ਹੋ ਚੁੱਕਿਆ। ਇੱਧਰ ਮੈਂ ਕਰ ਲਿਆ ਪਾਣੀ ਗਰਮ ਅਤੇ ਆਹ ਪਿਆ ਆਪਣਾ ਮੱਕੀ ਦਾ ਆਟਾ, ਜਿਹਦੇ ਨਾਲ ਆਪਾਂ ਲਗਾਵਾਂਗੇ। ਇਹਦੇ ਵਿੱਚ ਪਾਵਾਂਗੇ ਆਲਣ। ਹੁਣ ਮੈਂ ਇਹਦੇ ਵਿੱਚ ਪਾ ਕੇ ਇਹਨੂੰ ਘੋਟੂੰਗੀ, ਪਾਵਾਂਗੇ ਵੀ ਗੱਠਾ ਨਾ ਬਣ ਜਾਣ। ਦੇਖੋ, ਘੋਟ ਮੈਂ ਇਹਨੂੰ ਚੰਗੀ ਤਰ੍ਹਾਂ ਦਿੱਤਾ ਵਾ ਆਲਣ ਪਾ ਕੇ। ਹੁਣ ਇਹਦੇ ਵਿੱਚ ਗਰਮ ਪਾਣੀ ਪਾ ਕੇ ਇਹਨੂੰ ਧਰਾਂਗੇ ਗੈਸ 'ਤੇ ਸੇਕ ਲਵਾਉਣ ਦੇ ਲਈ। ਹੁਣ ਮੈਂ ਲਗਾਉਣ ਲੱਗੀ ਹਾਂ ਤੜਕਾ। ਵੀ ਛਿੱਲ ਲਿਆ ਅਤੇ ਟਮਾਟਰ ਵੀ ਪਾ ਸਕਦੇ ਹਾਂ ਆਪਾਂ, ਪਰ ਅਸੀਂ ਟਮਾਟਰ ਨਹੀਂ ਪਾਉਂਦੇ ਇੱਥੇ। ਮੈਂ ਤੜਕੇ ਲਈ ਤੇਲ ਗਰਮ ਕਰ ਰਹੀ ਹਾਂ ਅਤੇ ਆਪਣਾ ਸਾਗ ਆਲਮੋਸਟ ਰੈਡੀ ਹੈ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਜੇ ਥੋੜ੍ਹਾ ਜਿਹਾ ਮੈਂ ਪਤਲਾ ਕੀਤਾ, ਕਿਉਂਕਿ ਨਾ ਫਿਰ ਜਦੋਂ ਤੜਕਾ ਲੱਗ ਗਿਆ, ਇਹਨੇ ਪਏ ਪਏ ਨੇ ਫਿਰ ਗਾੜਾ ਹੋ ਜਾਣਾ। ਹੁਣ ਆਪਣਾ ਗੋਲਡਨ ਬਰਾਊਨ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼।
ਇਹਦੇ ਨਾਲ ਬਣਾਵਾਂਗੇ ਅੱਜ ਆਪਾਂ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਲਈ ਮੈਂ ਪਾਣੀ ਗਰਮ ਯੂਜ਼ ਕਰੂੰਗੀ। ਕਿਉਂ? ਇੱਥੇ ਲੈ ਲਈਏ ਹੁਣ ਆਪਾਂ ਆਪਣਾ ਮੱਕੀ ਦਾ ਆਟਾ। ਇੱਥੇ ਮੈਂ ਲੈ ਲਿਆ ਮੱਕੀ ਦਾ ਆਟਾ ਅਤੇ ਥੋੜ੍ਹਾ ਜਿਹਾ ਵਿੱਚ ਪਾਇਆ ਆਪਾਂ ਕਣਕ ਦਾ ਆਟਾ, ਉਹਦੇ ਨਾਲ ਰੋਟੀ ਨਰਮ ਰਹੂਗੀ। ਕਿਉਂ ਜੇ ਆਪਾਂ ਜੀ ਆਪਣਾ ਤੜਕਾ ਤਿਆਰ ਹੋ ਚੁੱਕਿਆ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ। ਹੁਣ ਆਪਣਾ ਸਾਗ ਬਣ ਕੇ ਰੈਡੀ ਹੈ। ਲਓ ਜੀ, ਇੱਥੇ ਆਪਣਾ ਆਟਾ ਗੁੰਨ ਕੇ ਤਿਆਰ ਹੋ ਚੁੱਕਿਆ ਮੱਕੀ ਦਾ, ਅਤੇ ਹੁਣ ਬਣਾਵਾਂਗੇ ਆਪਾਂ ਰੋਟੀਆਂ, ਕਿਉਂਕਿ ਮੱ ਸਾਗ ਦਾ ਕੰਬੀਨੇਸ਼ਨ ਤਾਂ ਮੱਕੀ ਦੀ ਰੋਟੀ ਦੇ ਨਾਲ ਹੀ ਬਣਦਾ। ਕਹਿੰਦੇ ਹੁੰਦੇ ਆਪਣੀ ਪਹਿਲੀ ਮੱਕੀ ਦੀ ਰੋਟੀ ਦੇਖੋ ਪੂਰੀ ਗੋਲ ਆਈ ਆ। ਪਹਿਲਾਂ ਮੈਨੂੰ ਆਉਂਦੀ ਨਹੀਂ ਸੀਗੀ ਹੱਥ ਨਾਲ ਬਣਾਉਣੀ, ਮੈਂ ਜ਼ਿਆਦਾਤਰ ਲਿਫਾਫਾ ਯੂਜ਼ ਕਰਦੀ ਸੀ, ਪਰ ਹੁਣ ਮੈਨੂੰ ਆਉਂਦੀ ਆ। ਦੇਖੋ।
ਕਰਦੇ ਹੋ ਕਰੀਮ ਲਾਉਂਦੇ ਆ ਹੈ? ਲਾ ਲਓ ਫਿਰ, ਮੂੰਹ ਤੇ ਲਾ ਲਓ। ਇਹਨੂੰ ਕੱਢੋ ਪਹਿਲਾਂ, ਲਾ ਲਓ। ਦਿਖਾਓ ਤਾਂ ਕਿਵੇਂ ਲਾਉਂਦੇ ਹੋ। ਲਾ ਲਓ, ਸਾਰੇ ਮੂੰਹ ਤੇ ਲਾ ਲਓ, ਲਾ ਲਓ। ਸੋਨਾ ਲਾ ਲਈ ਸੀ। ਲੈ ਗੰਦੇ ਆਦੇ ਹੱਥ ਕਿੰਨੇ ਗੰਦੇ ਹੋਏ ਨੇ, ਲੈ ਹੈ ਆਦੇ ਹੈਂਡ ਵਾਸ਼ ਕਰਨ ਵਾਲੇ ਨੇ। ਲੈ ਆਹ ਨਹੁੰਆਂ ਦੇ ਵਿੱਚ ਦੇਖ ਕਿੰਨੇ ਗੰਦੇ ਹੋ ਗਏ। ਟਿੰਮੀ, ਕਿੰਨੇ ਗੰਦੇ ਹੋ ਗਏ। Bye bye. ਹਾਂਜੀ, ਅੱਜ ਦਾ ਵਲੌਗ ਕਰਦੇ ਆ ਇੱਥੇ ਹੀ ਖਤਮ। ਮਿਲਦੇ ਆ ਨੈਕਸਟ ਵਲੌਗ ਨਾਲ। Bye bye.